ਬਹੁਤ ਲੰਬੇ ਅਰਸੇ ਤੋਂ ਇੱਕ ਪੰਜਾਬ ਦੀ ਬਹੁਤ ਵੱਡੀ ਮੰਗ ਸੀਗੀ ਕਿ ਪੰਜਾਬ ਦੇ ਅੰਦਰ ਜਿਹੜੀਆਂ ਕਿਲਾ ਰਾਏਪੁਰ ਨੂੰ ਜਿਹੜਾ ਉਹ ਮਿੰਨੀ ਓਲੰਪਿਕਸ ਵਜੋਂ ਜਾਣਿਆ ਜਾਂਦਾ ਸੀਗਾ, ਔਰ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ 'ਚ ਪ੍ਰਸਿੱਧ ਸੀ, ਉਹਨਾਂ ਨੂੰ ਲੈ ਕੇ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਰੋਕ ਲਾ ਦਿੱਤੀ ਗਈ ਸੀਗੀ। ਪਰ ਲੇਕਿਨ ਪੂਰੀ ਸਟੱਡੀ ਤੋਂ ਬਾਅਦ, ਪੂਰਾ ਧਿਆਨ ਕਰਨ ਤੋਂ ਬਾਅਦ ਇਹ ਅਸੀਂ ਐਕਟ ਪਾਸ ਕਰਨ ਜਾ ਰਹੇ ਹਾਂ। ਹੁਣ ਪੰਜਾਬ ਦੇ ਅੰਦਰ ਜਿਹੜਾ ਸਾਡਾ ਕਲਚਰ ਹੈਗਾ ਕਿ ਸਾਡੇ ਕਲਚਰ ਦੇ ਅੰਦਰ ਪਸ਼ੂ ਕੀ ਰੋਲ ਨਿਭਾਉਂਦੇ ਨੇਗੇ, ਪੰਛੀ ਕੀ ਰੋਲ ਨਿਭਾਉਂਦੇ ਨੇ, ਮਨੁੱਖ ਕੀ ਰੋਲ ਨਿਭਾਉਂਦਾ ਹੈਗਾ। ਸੋ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇਗੀਆਂ, ਉਹ ਪੂਰੇ ਪੰਜਾਬ 'ਚ ਹੁਣ ਦੁਬਾਰਾ ਸ਼ੁਰੂ ਹੋਣਗੀਆਂ। ਉਹਦੇ ਲਈ ਅਸੀਂ ਅੱਜ ਐਕਟ ਜਿਹੜਾ ਆਉਣ ਵਾਲਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ, ਉਹਦੇ ਅੰਦਰ ਐਕਟ ਲੈ ਕੇ ਆ ਰਹੇ ਹਾਂ। ਉਹ ਐਕਟ ਪਾਸ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਸ਼ੁਰੂ ਹੋ ਸਕਣ।